ਘਰੋਂ ਨਿਕਲਣਾ ਵੀ ਬਹੁਤ ਔਖਾ ਹੁੰਦਾ ਜਦੋਂ ਨਾਲ ਹੋਣ ਨਿੱਕੇ ਨਿਆਣੇ, ਫਿਰ ਉਹਨਾਂ ਨੂੰ ਤਿਆਰ ਕਰਨਾ ਤੇ ਤਿਆਰ ਕਰਕੇ ਤੇ ਕਿਤੇ ਘੁੰਮਣ ਵਾਲੀ ਜਗ੍ਹਾ 'ਤੇ ਲੈ ਕੇ ਜਾਣਾ, ਇਹ ਵੀ ਆਪਣੇ ਆਪ ਦੇ ਵਿੱਚ ਹੀ ਇੱਕ ਮਿਸ਼ਨ ਹੀ ਹੁੰਦਾ ਕਿ ਮਿਸ਼ਨ ਇੰਪੋਸੀਬਲ। ਤੇ ਜਿਹੜੀ ਲੋਕੇਸ਼ਨ 'ਤੇ ਅਸੀਂ ਜਾ ਰਹੇ ਹਾਂ ਅੱਜ, ਇਹ ਵੇਖ ਕੇ ਤੇ ਦਿਲ ਜਿਹੜਾ ਵਾ ਉਹ ਗਾਰਡਨ ਗਾਰਡਨ ਹੋ ਜਾਊਗਾ, ਕਿਉਂਕਿ ਹੈ ਹੀ ਫੁੱਲਾਂ ਦਾ ਗਾਰਡਨ। ਗੱਡੀ ਅਸੀਂ ਕਰ ਦਿੱਤੀ ਆ ਪਾਰਕਿੰਗ ਤੇ ਟਿਕਟ ਅਸੀਂ ਲੈ ਲਈ ਸੀ ਔਨਲਾਈਨ ਤੇ ਹੁਣ ਆਪਾਂ ਕਰਦੇ ਹਾਂ ਇਹਦੀ ਐਂਟਰੀ। ਤੇ ਆਹ ਟਰੈਫਿਕ ਵਾਲੇ ਬੰਦੇ ਨੂੰ ਵੀ ਵੇਖੋ, ਸੀਟੀ ਫੜਾਈ ਹੋਈ ਆ ਤੇ ਇਹਨੇ ਕਿੱਦਾਂ ਇਹਨੂੰ ਅੰਮ੍ਰਿਤਸਰ ਦਾ ਗੋਲ ਚੌਂਕ ਹੀ ਬਣਾਇਆ ਪਿਆ ਇਹਨੂੰ। ਇੱਥੇ ਅਸੀਂ ਬਹੁਤ ਘੱਟ ਵੇਖੀ ਆ ਵੀ ਜਿਹੜੇ ਆ ਗਾਰਡ ਆ ਜਾਂ ਟਰੈਫਿਕ ਵਾਲੇ ਆ ਵੀ ਇਹਨਾਂ ਕੋਲ ਸੀਟੀ ਹੁੰਦੀ ਆ। ਅੱਜ ਪਹਿਲੀ ਵਾਰੀ ਵੇਖੀ ਆ ਬਹੁਤ ਚਿਰਾਂ ਬਾਅਦ। ਤੇ ਬਾਕੀ ਨਹੀਂ ਤੇ ਨਾਰਮਲੀ ਸ਼ਾਂਤ ਹੀ ਰਹਿੰਦਾ ਇੱਥੇ ਹਰ ਜਗ੍ਹਾ। ਤੇ ਬਾਸਕਟਾਂ ਭਾਈ ਇਹਨਾਂ ਨੇ ਫੁੱਲਾਂ ਦੀਆਂ ਬਹੁਤ ਸੋਹਣੀਆਂ ਬਣਾਈਆਂ, ਪਲਾਸਟਿਕ ਦੇ ਵਾਂਝੇ ਨਜ਼ਰ ਆਉਂਦੇ ਆ, ਰੰਗ ਬਰੰਗੇ ਫੁੱਲ, ਬਾਗੋ ਬਾਗ ਹੋਇਆ ਪਿਆ ਕੰਮ ਹੈ।
ਚੱਲੀਏ ਫਿਰ ਅੰਦਰ ਆਪਾਂ ਨੂੰ, ਹੈਂ? ਇੱਧਰ ਦੀ ਕਰ। ਚਲੋ ਚਲੋ ਸਮਰ ਕਰਾਓ।
ਤੇ ਪਹਿਲਾਂ ਇਹ ਸੀ ਵੀ ਆਪਾਂ ਪ੍ਰਿੰਟ ਕਰਕੇ ਟਿਕਟਾਂ ਵਗੈਰਾ ਨਾਲ ਲੈ ਕੇ ਜਾਂਦੇ ਹੁੰਦੇ ਹਾਂ, ਤੇ ਹੁਣ ਇਹ ਆ ਵੀ ਫੋਨਾਂ ਦੇ ਵਿੱਚ ਹੀ ਸਹੂਲਤ ਮਿਲ ਗਈ ਆ, ਨਾ ਕੋਈ ਕਾਗਜ਼ ਚੁੱਕਣਾ ਪੈਂਦਾ, ਬਸ ਫੋਨ ਦੇ ਵਿੱਚ ਹੀ ਸਾਰਾ ਕੁਛ ਕੈਦ ਆ ਤੇ ਜਿੱਥੇ ਮਰਜ਼ੀ ਜਾ ਕੇ ਵਰਤ ਲਓ। ਦੁਬਈ ਕਿਉਂਕਿ ਬਹੁਤ ਜ਼ਿਆਦਾ ਨੇੜੇ ਆ ਏਸ਼ੀਅਨ ਕੰਟਰੀ ਦੇ, ਤੇ ਇੱਥੇ ਫਲਾਈਟ ਲੈ ਕੇ ਆਉਣਾ ਵੀ ਬੜਾ ਆਸਾਨ ਆ, ਤੇ ਫਿਰ ਤਾਂ ਕਰਕੇ ਇੱਥੇ ਭੀੜ ਜਿਹੜੀ ਆ ਉਹ ਕਾਫੀ ਰਹਿੰਦੀ ਹੈ। ਬਾਕੀ ਇਹਦੇ ਇੱਥੇ ਕਿਉਂਕਿ ਸਾਰਾ ਸਾਲ ਹੀ ਜਿਹੜੀ ਆ ਧੁੱਪ ਹਮੇਸ਼ਾ ਰਹਿੰਦੀ ਆ, ਤੇ ਈਵਨ ਜਿਹੜੇ ਠੰਡੇ ਮੁਲਕਾਂ ਵਾਲੇ ਲੋਕ ਆ ਉਹ ਵੀ ਇੱਥੇ ਆਉਂਦੇ ਆ ਵੀ ਧੁੱਪ ਜਿਹੜੀ ਆ ਉਹ ਖਾਧੀ ਪੀਤੀ ਜਾਵੇ ਹੈ, ਤੇ ਤਾਂ ਕਰਕੇ ਇੱਥੇ ਰੌਣਕਾਂ ਜਿਹੜੀਆਂ ਉਹ ਹਮੇਸ਼ਾ ਹੀ ਰਹਿੰਦੀਆਂ। ਤੇ ਜਿੱਧਰ ਨੂੰ ਮਰਜ਼ੀ ਵੇਖੀਏ ਤੇ ਫੁੱਲ ਹੀ ਫੁੱਲ ਆ, ਤੇ ਬਣਾਇਆ ਵੀ ਇਹਨਾਂ ਨੇ ਬਹੁਤ ਜ਼ਿਆਦਾ ਸ਼ਾਨਦਾਰ ਆ, ਤੇ ਵੇਖਣ ਨੂੰ ਵੀ ਬੰਦਾ ਬੋਰ ਨਹੀਂ ਹੁੰਦਾ।
ਇਹ ਜਿਹੜਾ ਏਰੀਆ ਵਾ, ਇਹ ਲਗਭਗ 17,000 ਸਕੁਅਰ ਫੁੱਟ ਦਾ ਏਰੀਆ ਤੇ ਇਹਦੇ ਵਿੱਚ 50 ਕੁ ਲੱਖ ਜਿਹੜੇ ਫੁੱਲ ਕਹਿੰਦੇ ਆ ਵੀ ਲਾਏ ਹੋਏ ਆ, ਤੇ ਗਿਣਤੀ ਤੇ ਬਹੁਤ ਤਗੜੀ ਆ। ਬਾਕੀ ਵੇਖਣ ਨੂੰ ਵੀ ਕਾਫੀ ਵੱਡਾ ਲੱਗਦਾ, ਫੁੱਲ ਵੀ ਬੜੇ ਸ਼ਾਨਦਾਰ ਤੇ ਬੜੇ ਸੋਹਣੇ ਤਰੀਕੇ ਨਾਲ ਲਾਏ ਹੋਏ ਇਹਨਾਂ ਨੇ। ਬਾਕੀ ਵਿੱਚ ਵਿੱਚ ਹੋਰ ਡਿਜ਼ਾਈਨ ਜਿਹੜੇ ਆ ਉਹਨਾਂ ਨੇ ਮਤਲਬ ਕਾਫੀ ਸਾਰੀਆਂ ਸ਼ੇਪਸ ਜਿਹੜੀਆਂ ਵਾ ਉਹ ਦੇਣ ਨੂੰ ਦਿੱਤੀਆਂ ਹੋਈਆਂ ਫੁੱਲਾਂ ਨੂੰ, ਤੇ ਬਹੁਤ ਸੋਹਣਾ ਲੱਗਦਾ ਵੇਖਣ ਨੂੰ। ਠੰਡੇ ਮੌਸਮ ਦੇ ਵਿੱਚ ਮੱਠੀ ਮੱਠੀ ਧੁੱਪ ਹੋਵੇ ਤੇ ਜੀਅ ਕਰਦਾ ਵੀ ਮੰਜਾ ਡਾਹ ਕੇ ਉੱਤੇ ਪਿਆ ਜਾਵੇ, ਪਰ ਹੁਣ ਇਹ ਫੁੱਲਾਂ ਵਾਲੇ ਗਾਰਡਨ 'ਚ ਤੇ ਆਹ ਬਲੂਨ ਹੀ ਤਾਂ ਨਜ਼ਾਰਾ ਆ ਗਿਆ ਬਹਿਣ ਦਾ।
ਅੱਜ ਫੁੱਲਾਂ ਦੇ ਵਿੱਚ ਸੌਣ ਦਾ ਨਜ਼ਾਰਾ।
ਲਓ ਜੀ, ਆ ਗਿਆ ਜੇ ਫੁੱਲਾਂ ਵਾਲਾ ਜਿੰਨ ਹੈ, ਤੇ ਅਲਾਦੀਨ ਦਾ ਪਿੱਛੇ ਮਹਿਲ ਲੱਗਣ ਡਿਆ ਤੇ ਉਹਦੇ ਅੱਗੇ ਜਿੰਨ ਜਿਹੜਾ ਵਾ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ, ਤੇ ਬਹੁਤ ਸ਼ਾਨਦਾਰ ਚੀਜ਼ ਬਣਾਈ ਹੈ ਭਾਈ।
ਮਾਮਾ, ਇੱਕ ਬਣਾ ਲਈਏ ਇਹ ਡਰਾਇੰਗ, ਕੋਈ ਡਰਾਇੰਗ ਕਰਕੇ ਨਾ ਸਾਡੇ ਮੂੰਹ ਦੇ ਦੀ ਤੇ ਲਾ ਸਕਦੇ ਹਾਂ।
ਉਹ ਚਿਪਸ ਖਾ ਲੈ, ਟਰੈਕਟਰ ਚਿਪਸ।
ਕੇਤਲੀ ਚੋਂ ਚਾਹ ਨਿਕਲਦੀ ਤੇ ਬੜੀ ਵਾਰ ਵੇਖੀ ਆ, ਪਰ ਫੁੱਲ ਨਿਕਲਦੇ ਆ ਪਹਿਲੀ ਵਾਰੀ ਵੇਖੇ ਆ।
ਤੇ ਆਹ ਫਰੇਮ, ਮਤਲਬ ਜਿਹੜੇ ਆਹ ਵਾ ਲੋਹੇ ਦੇ ਫਰੇਮ ਜਿਹੇ ਬਣਾਏ, ਕਿੰਨੇ ਸੋਹਣੇ ਤਰੀਕੇ ਨਾਲ ਲਾਏ ਹੋਏ ਨੇ।
ਤੇ ਇੱਥੇ ਇਹਨਾਂ ਨੇ ਛੋਟਾ ਜਿਹਾ ਐਕਟੀਵਿਟੀ ਏਰੀਆ ਬਣਾਇਆ, ਵਿੱਚ ਗੋਲਫ ਕੋਰਸ ਸੀ ਤੇ ਹੋਰ ਵੀ ਨਿਆਣਿਆਂ ਦੀਆਂ ਛੋਟੀਆਂ ਮੋਟੀਆਂ ਗੇਮਾਂ ਜਿਹੀਆਂ ਸੀ। ਤੇ ਪਰ ਇਹੀ ਵੀ ਇਹਦੀ ਸੈਪਰੇਟ ਟਿਕਟ ਹੈ ਅੰਦਰ ਬਾਹਰ। ਤੇ ਇਹ ਆ ਵੀ ਜਿੰਨੇ ਵੀ ਕਰਨਾ ਆਪਣਾ ਇੰਟਰਸਟ ਦੇ ਹਿਸਾਬ ਨਾਲ ਚੀਜ਼ਾਂ ਜਿਹੜੀਆਂ ਕਰ ਲਓ, ਤੇ ਬਾਕੀ ਨਹੀਂ ਤੇ ਫੁੱਲ ਤਾਂ ਹੈ ਹੀ ਆ ਚਾਰ ਚੁਫੇਰੇ। ਤੇ ਅਮਰੀਕਾ ਦੇ ਵਿੱਚ ਵਾਸ਼ਿੰਗਟਨ DC 'ਚ ਜਿਹੜੀ ਕੈਪੀਟਲ ਹਿੱਲ ਦੀ ਬਿਲਡਿੰਗ ਆ, ਇਹ ਬਿਲਕੁਲ ਉਹਦੇ ਵਰਗੀ ਨਜ਼ਰ ਆ ਰਹੀ ਦੂਰੋਂ। ਤੇ ਟੂਰਿਸਟ ਜ਼ਿਆਦਾ ਹੋਣ ਕਰਕੇ ਇੱਥੇ ਹਰ ਜਗ੍ਹਾ ਵੇਟ ਕਰਨੀ ਪੈਂਦੀ ਸੀ ਫੋਟੋ ਖਿਚਾਉਣ ਵਾਸਤੇ। ਤੇ ਘੜੀ ਬੜੀ ਸ਼ਾਨਦਾਰ ਬਣਾਈ ਇਹਨਾਂ ਨੇ। ਤੇ ਆਹ ਆ ਜੀ ਸਵਰਗਾਂ ਦਾ ਘਰ ਹੈ। ਇਹ ਘਰ ਮੇਰੇ ਲੱਗਦਾ ਵੀ ਸਵਰਗਾਂ 'ਚ ਹੀ ਮਿਲਣੇ ਆ ਤੇ ਜਾਂ ਫਿਰ ਇੱਥੇ miracle garden ਦੇ ਵਿੱਚ। ਬਹੁਤੀ ਵਾਰੀ ਸੁਣਿਆ ਸੀ ਵੀ ਫੁੱਲਾਂ ਦੀ ਸੇਜ ਵਿਛਾ ਕੇ ਤੇ ਅਸੀਂ ਤੁਹਾਡਾ ਸਵਾਗਤ ਕਰਾਂਗੇ, ਤੇ ਮੈਨੂੰ ਲੱਗਦਾ ਵੀ ਅੱਜ ਉਹੀ ਦਿਨ ਆ ਸਾਡੇ ਵਾਸਤੇ। ਤੇ ਫੁੱਲ ਹੀ ਫੁੱਲ ਆ ਚਾਰ ਚੁਫੇਰੇ, ਤੇ ਰਾਹ ਵੀ ਜਿਹੜੇ ਉਹ ਵੀ ਫੁੱਲਾਂ ਦੇ ਬਣਾਏ ਹੋਏ ਆ।
ਆ ਯਾਰ।
ਤੇ ਬਿਲਡਿੰਗ ਆ ਵੀ ਬਹੁਤ ਸ਼ਾਨਦਾਰ ਆ, ਦੂਰੋਂ ਤਾਂ ਕੈਪੀਟਲ ਹਿੱਲ ਦੀ ਲੱਗ ਰਹੀ ਸੀ, ਪਰ ਲਾਗੋਂ ਸ਼ੇਪ ਕੁਛ ਹੋਰ ਆ ਤੇ ਬਹੁਤ ਪਿਆਰੀ ਆ ਫਿਰ ਵੀ।
ਤੇ ਇਸ ਉੱਚੀ ਬਿਲਡਿੰਗ ਦਾ ਇਹ ਖਾਸੀਅਤ ਸੀ ਵੀ ਇੱਥੋਂ ਜਿਹੜੇ ਬੈਕਗਰਾਉਂਡ ਵਿਊ ਸੀ ਨਾ ਫੋਟੋਆਂ ਦੇ, ਉਹ ਬਹੁਤ ਸ਼ਾਨਦਾਰ ਆਉਂਦੇ ਆ। ਤੇ ਉਚਾਈ 'ਤੇ ਹੋਣ ਕਰਕੇ ਪਿੱਛੇ ਪੂਰੀ ਸੀਨਰੀ ਜਿਹੜੀਆਂ ਵਾ ਉਹ ਚਾਰ ਚੁਫੇਰਿਓਂ ਨਜ਼ਰ ਆਉਂਦੀਆਂ। ਤੇ ਆਹ ਵੇਖੋ, ਆਹ ਨਵੀਂ ਚੀਜ਼ ਇਹਨਾਂ ਨੇ ਬਣਾਈ ਜੇ, ਇਹ ਐਮੀਰੇਟਸ ਦਾ ਏਰੋਪਲੇਨ ਆ ਤੇ ਹੂ ਬਹੂ ਬਿਲਕੁਲ ਉਹੀ ਡਿਜ਼ਾਈਨ ਦਿੱਤਾ ਹੋਇਆ ਜਿਹੜਾ ਕਿ ਏਰੋਪਲੇਨ ਦੇ ਉੱਤੇ ਕਲਰ ਹੁੰਦਾ। ਤੇ ਬੈਕਗਰਾਉਂਡ ਜਿਹੜਾ ਵਾ ਪਿੱਛੇ ਉਹ ਲਾਲ, ਹਰਿਆ ਤੇ ਕਾਲੇ ਰੰਗ ਦਾ ਤੇ ਵਿੱਚ ਚਿੱਟੀਆਂ ਧਾਰੀਆਂ, ਬਹੁਤ ਸੋਹਣਾ ਲੱਗਣ ਡਿਆ। ਇਹ ਮੈਨੂੰ ਲੱਗਦਾ ਵੀ ਜਿਹੜਾ ਓਰੀਜਨਲ ਜਹਾਜ਼ ਆ ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ ਲੱਗਣ ਡਿਆ ਇਹ। ਤੇ ਇੱਥੋਂ ਘੁੰਮਣ ਤੋਂ ਬਾਅਦ ਥੱਲੇ ਵੀ ਚੱਲਾਂਗੇ ਤੇ ਇਹਦੇ ਥੋੜ੍ਹੇ ਲਾਗੋਂ ਵੀ ਆਪਾਂ ਦਰਸ਼ਨ ਕਰਾਂਗੇ। ਬਹੁਤ ਸੋਹਣੀ ਚੀਜ਼ ਬਣਾਈ ਹੈ ਭਾਈ। ਤੇ ਇਹ ਜਿਹੜੀ ਕੈਪੀਟਲ ਹਿੱਲ ਵਾਲੀ ਬਿਲਡਿੰਗ, ਇਹਦੇ 'ਤੇ ਥੋੜ੍ਹਾ ਜਿਹਾ ਹੋਰ ਉੱਪਰ ਆਉਣ ਦੇ ਉੱਤੇ ਬਿਲਕੁਲ ਟੌਪ ਫਲੋਰ ਦੇ ਉੱਤੇ ਰੈਸਟੋਰੈਂਟ ਵਗੈਰਾ ਬਣਾਏ ਹੋਏ ਆ। ਜਲੈਟੋ ਇੱਕ ਇਟਾਲੀਅਨ ਬ੍ਰਾਂਡ ਆ ਤੇ ਇਹਨਾਂ ਦੀ ਆਈਸਕ੍ਰੀਮ ਪ੍ਰੋਡਕਟ ਜਿਹੜੇ ਆ ਬਹੁਤ ਸਵਾਦ ਹੁੰਦੇ ਆ। ਉਹ ਸਾਹਮਣੇ ਜਿਹੜੇ ਘੋੜੇ ਬਣੇ, ਉੱਥੋਂ ਅਸੀਂ ਐਂਟਰੀ ਕੀਤੀ ਸੀ ਤੇ ਐਂਟਰੀ ਕਰਨ ਤੋਂ ਬਾਅਦ ਆਪਾਂ ਖੱਬੇ ਪਾਸੇ ਨੂੰ ਹੋ ਕੇ ਤੇ ਪੂਰਾ ਰਾਊਂਡ ਲੈ ਕੇ ਤੇ ਹੁਣ ਇਸ ਟਾਈਮ ਅਸੀਂ ਸੈਂਟਰ ਦੇ ਵਿੱਚ ਖੜ੍ਹੇ ਹਾਂ।
ਅਗਮ, ਕੀ ਹੋ ਗਿਆ? ਬੋਰ ਹੋ ਗਿਆ ਤੂੰ?
ਫੁੱਲਾਂ ਨੂੰ ਵੇਖਣ ਦਾ ਵੀ ਜਿਹੜਾ ਸ਼ੌਂਕ ਆ ਉਹ ਥੋੜ੍ਹਾ ਸਿਆਣੀ ਉਮਰ 'ਚ ਹੀ ਆਉਂਦਾ ਵਾ, ਨਿਆਣਿਆਂ ਨੂੰ ਤੇ ਫੁੱਲਾਂ ਨਾਲ ਕੀ ਮਤਲਬ ਆ। ਇਹ ਥੋੜ੍ਹਾ ਬਹੁਤਾ ਇਹਨਾਂ ਨੇ ਹੁਣ ਵਾਕ ਕੀਤੀ ਆ ਤੇ ਪਰ ਹੁਣ ਇਹਨਾਂ ਦੇ ਇੰਟਰਸਟ ਦੀ ਚੀਜ਼ ਨਹੀਂ ਕੋਈ ਆਉਣ ਡਈ। ਇਹ ਵੀ ਕੋਈ ਖੇਡਣ ਖੁੱਡਣ ਵਾਲੀ ਚੀਜ਼ ਹੋਵੇ ਤੇ ਫਿਰ ਵੀ ਨਿਆਣੇ ਜਿਹੜੇ ਆ ਉਹ ਟਿਕੇ ਰਹਿੰਦੇ ਆ। ਉੱਦਾਂ ਇਹ ਆ ਵੀ 15-20 ਮਿੰਟ ਬਸ ਘੁੰਮਣਾ ਹੁੰਦਾ, ਉਸ ਤੋਂ ਬਾਅਦ 'ਚ ਇਹਨਾਂ ਦਾ ਵੀ ਜਿਹੜੇ ਹੁਲੀਏ ਵਗੈਰਾ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ। ਬਾਕੀ ਬੰਦੇ ਇੱਥੇ ਬਹੁਤ ਕਨਫਿਊਜ਼ ਹੋਏ ਫਿਰ ਰਹੇ ਆ ਵੀ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਫੋਟੋ ਕਿੱਥੇ ਖਿਚਾਈਏ ਤੇ ਕਿੱਥੇ ਨਹੀਂ, ਕਿਉਂਕਿ ਹਰ ਚੀਜ਼ ਇਹਨਾਂ ਨੇ ਬਹੁਤ ਸ਼ਾਨਦਾਰ ਤਰੀਕੇ ਨਾਲ ਬਣਾਈ ਹੋਈ ਹੈ।
ਤੇ ਅਸੀਂ ਅਕਸਰ ਕਹਿ ਦਿੰਦੇ ਹਾਂ ਵੀ ਦਿਲ 'ਚ ਕਿਹੜਾ ਵੜ ਕੇ ਵੇਖਿਆ ਜਾ ਸਕਦਾ, ਪਰ ਭਾਈ ਅੱਜ ਉਹ ਗੱਲ ਅਸੀਂ ਝੂਠੀ ਕਰ ਦੇਣੀ ਆ ਤੇ ਅਸੀਂ ਹੁਣ ਚੱਲਦੇ ਹਾਂ ਅੰਦਰ। ਮੈਨੂੰ ਲੱਗਦਾ ਵੀ ਜਿਹੜਾ ਹਰ ਬੰਦਾ ਇੱਥੇ ਐਂਟਰ ਕਰ ਗਿਆ, ਉਹ ਇੱਥੇ ਫੋਟੋ ਜ਼ਰੂਰ ਖਿਚਾ ਕੇ ਜਾਊਗਾ। ਤੇ ਬਣਾਇਆ ਵੀ ਇਹਨਾਂ ਨੇ ਬਹੁਤ ਸ਼ਾਨਦਾਰ ਆ। ਤੇ ਦਿਲ ਭਾਈ ਅੰਦਰੋਂ ਫੁੱਲਾਂ ਦੇ ਬਣੇ ਹੁੰਦੇ ਆ ਤੇ ਫੁੱਲਾਂ ਵਾਂਗੂ ਨਾਜ਼ੁਕ ਹੁੰਦੇ ਆ, ਇਸ ਕਰਕੇ ਧਿਆਨ ਰੱਖਣਾ ਵੀ ਇਹਨਾਂ ਦਾ ਜ਼ਰੂਰੀ ਆ। ਇਹ ਅਸੀਂ ਹੁਣ ਅੱਜ ਅੰਦਰ ਵੜ ਕੇ ਵੇਖ ਲਿਆ ਦਿਲ ਦੇ। ਜਹਾਜ਼ ਇਹਨਾਂ ਨੇ ਨੇੜਿਓਂ ਵੇਖਣ ਦਾ ਤਾਂ ਓਰੀਜਨਲ ਹੀ ਬਣਾਇਆ ਆ। ਈਵਨ ਟਰਬਾਈਨਾਂ ਜਿਹੀਆਂ ਵੀ ਲਾਤੀਆਂ ਵਾ ਤੇ ਇਹ ਵੀ ਘੁੰਮਣ ਡਈਆਂ ਵਾ। ਇਹਨੂੰ ਪੂਰਾ ਜਿੰਨਾ ਓਰੀਜਨਲ ਬਣਾਇਆ ਜਾ ਸਕਦਾ ਪੂਰੀ ਕੋਸ਼ਿਸ਼ ਕੀਤੀ ਹੈ ਤੇ ਵਾਕਿਆ ਹੀ ਬਣਾਇਆ ਵੀ ਇਹਨਾਂ ਨੇ ਬਹੁਤ ਜ਼ਿਆਦਾ ਸ਼ਾਨਦਾਰ ਹੈ। ਪਿਛਲੇ 1.5-2 ਘੰਟੇ ਤੋਂ ਘੁੰਮਣ ਡਏ ਆ ਤੇ ਲੱਤਾਂ ਵੀ ਵਿੱਚੋਂ ਜਵਾਬ ਦੇ ਜਾਂਦੀਆਂ ਤੇ ਨਿਆਣੇ ਜਿਹੜੇ ਆ ਉਹ ਫਿਰ ਛੇਤੀ ਥੱਕ ਜਾਂਦੇ ਆ। ਇੱਦਾਂ ਇਹ ਆ ਵੀ ਵਿੱਚ ਇਹਨਾਂ ਨੇ ਜਗ੍ਹਾ ਬਹਿਣ ਵਾਸਤੇ ਬਣਾਈਆਂ ਹੋਈਆਂ ਵਾ ਤੇ ਸਿਟਿੰਗ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟ ਏਰੀਆਜ਼ ਵੀ ਕਾਫੀ ਬਣੇ ਆ। ਬਾਕੀ ਖਾਣ ਪੀਣ ਦੇ ਏਰੀਆ ਜਿਹੜੇ ਆ ਉਹ ਆਉਂਦੇ ਜਾਂਦੇ ਹਰ ਮੋੜ ਦੇ ਉੱਤੇ ਹੀ ਆ। ਤੇ ਇਹ ਆਂਦੇ ਆ ਵੀ ਭਾਈ ਜੇ ਤੁਸੀਂ ਘੁੰਮਣ ਆਏ ਜੇ ਤੇ ਨਾ ਹੀ ਤੁਹਾਨੂੰ ਭੁੱਖਿਆਂ ਰਹਿਣ ਦੇਣਾ ਜੇ ਤੇ ਨਾ ਹੀ ਤੁਹਾਨੂੰ ਥੱਕਿਆ ਰਹਿਣ ਦੇਣਾ ਜੇ, ਤੇ ਹਰ ਚੀਜ਼ ਦੀ ਅਵੇਲੇਬਿਲਿਟੀ ਜਿਹੜੀ ਆ ਉਹ ਸੌਖਿਆਂ ਹੀ ਅੰਦਰ। ਤੇ ਸਾਨੂੰ ਵੀ ਹੁਣ ਲੱਗ ਗਈ ਸੀ ਭੁੱਖ ਤੇ ਅਸੀਂ ਵੀ ਹੌਲੀ ਹੌਲੀ ਮੈਨਿਊ ਜਿਹੇ ਵੇਖਣੇ ਸ਼ੁਰੂ ਕਰ ਲਏ ਵੀ ਜਿੱਥੇ ਕੋਈ ਰੇਟ ਠੀਕ ਠਾਕ ਜਿਹਾ ਹੋਊਗਾ ਫਿਰ ਉੱਥੋਂ ਆਪਾਂ ਸਮਾਨ ਲੈ ਕੇ ਤੇ ਖਾ ਪੀ ਲੈਂਦੇ ਹਾਂ। ਤੇ ਇੱਥੇ ਪੀਜ਼ਾ, ਨੂਡਲਸ ਤੇ ਜਿਹੜੇ ਹੋਰ ਬ੍ਰੈਡ ਰਿਲੇਟਡ ਜਿਹੜੇ ਪ੍ਰੋਡਕਟ ਸੀ ਉਹ ਅਵੇਲੇਬਲ ਸੀ। ਤੇ ਆਹ ਫੂਡ ਕੋਰਟ ਇਹਨਾਂ ਨੇ ਵੇਖੋ ਕਿੱਡਾ ਸ਼ਾਨਦਾਰ ਬਣਾਇਆ ਤੇ ਆਹ ਸਾਰੀਆਂ ਛਤਰੀਆਂ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਤੇ ਇਸ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ, ਅਦਰਵਾਈਜ਼ ਨਹੀਂ ਤੇ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਤੇ ਇੱਥੇ ਹੁਣ ਆਪਾਂ ਕਰਾਂਗੇ ਫੂਡ ਆਰਡਰ ਤੇ ਨਾਲੇ ਮਾਰਾਂਗੇ ਥੋੜ੍ਹੀ ਜਿਹੀ ਰੈਸਟ ਤੇ ਫਿਰ ਅਸੀਂ ਬਾਕੀ ਦਾ ਜਿਹੜਾ ਗਾਰਡਨ ਹੈ ਉਹ ਕਵਰ ਕਰਾਂਗੇ। ਤੁਸੀਂ ਜੁੜੇ ਰਹੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।